ਪਟਿਆਲਾ ਦੀ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਤੇ ਜੇਲ੍ਹ ਸੁਪਰਡੈਂਟ ਵਰੁਣ ਸ਼ਰਮਾ ਦੇ ਨਾਲ ਮਿਲ ਕੇ ਥਾਣਾ ਤਿਰਪੜੀ ਪੁਲਿਸ ਟੀਮ ਵੱਲੋਂ ਕੇਂਦਰੀ ਜੇਲ੍ਹ ਵਿੱਚ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਕੇਂਦਰੀ ਜੇਲ੍ਹ ਵਿੱਚੋਂ ਮੋਬਾਈਲ ਫੋਨ ਬਰਾਮਦ ਕੀਤੇ ਗਏ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ।
ਬਾਜਵਾ ਸਾਹਿਬ, ਜਿਹੜਾ ਅੱਜ ਮੋਬਾਈਲ ਬਰਾਮਦ ਦਾ ਮਾਮਲਾ ਹੈ ਸਰ, ਪੂਰੀ ਮਾਮਲਾ ਕੀ ਹੈ?
ਇਹ ਜੀ ਇੱਕ ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਜੇਲ੍ਹ ਸੁਪਰਡੈਂਟ ਸਾਹਿਬ ਵਰੁਣ ਸ਼ਰਮਾ ਜੀ, ਉਹਨਾਂ ਵੱਲੋਂ ਉਹਨਾਂ ਦੇ ਨਾਲ ਮਿਲ ਕੇ ਇੱਕ ਸਾਡੇ ਵੱਲੋਂ ਜੇਲ੍ਹ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ, ਅੱਗੇ ਵੀ ਚਲਾਇਆ ਜਾਂਦਾ। ਉਹਦੇ ਵਿੱਚ ਇੱਕ ਦੋਸ਼ੀ ਅੰਮ੍ਰਿਤਪਾਲ ਸਿੰਘ ਬਿੱਟੂ, ਉਹ ਹਿਰਦਾਪੁਰ ਪਿੰਡ ਦਾ ਰਹਿਣ ਵਾਲਾ ਤੇ ਨਸ਼ੇ ਦਾ ਕਾਰੋਬਾਰ ਕਰਦਾ, ਉਹਦੇ ਪਾਸੋਂ ਇੱਕ ਟੱਚ ਸਕਰੀਨ ਮੋਬਾਈਲ ਬਰਾਮਦ ਹੋਇਆ। ਉਹਦੇ ਵਿੱਚ ਜਦੋਂ ਉਹਦੇ ਮੋਬਾਈਲ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਮੁਲਾਜ਼ਮ ਹੈ ਅੰਮ੍ਰਿਤਪਾਲ, ਮੁਲਾਜ਼ਮ ਹੈ ਸੰਦੀਪ ਸਿੰਘ, ਉਹਦੀ ਵੀ ਸ਼ਮੂਲੀਅਤ ਜਿਹੜੀ ਹੋਣੀ ਪਾਈ ਗਈ। ਉਹਦੇ ਆਧਾਰ ਤੇ ਮੁਕੱਦਮਾ ਨੰਬਰ 41 ਥਾਣਾ ਤ੍ਰਿਪੜੀ ਵਿਖੇ ਜੇਲ੍ਹ ਧਾਰਾ 52 ਏ ਪ੍ਰਿਜ਼ਨ ਐਕਟ ਤੇ 112 ਬੀਐਨਐਸ ਤਹਿਤ ਦਰਜ ਕੀਤਾ ਗਿਆ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ 112 ਬੀਐਨਐਸ ਧਾਰਾ, ਇਹ ਆਰਗੇਨਾਈਜ਼ਡ ਕ੍ਰਾਈਮ ਦੀ ਧਾਰਾ, ਇਹਦਾ ਪਹਿਲੀ ਵਾਰੀ ਇਸ ਜੇਲ੍ਹ ਦੇ ਮੁਕੱਦਮਿਆਂ ਦੇ ਵਿੱਚ ਵਰਤੋਂ ਕੀਤੀ ਗਈ ਹੈ ਤੇ ਭਵਿੱਖ ਵਿੱਚ ਵੀ ਕੀਤੀ ਜਾਵੇਗੀ। ਇਹਦੇ ਵਿੱਚ ਸਖਤ ਸਜ਼ਾ ਤੇ ਜਿਨ੍ਹਾਂ ਜਿਨ੍ਹਾਂ ਦੀ ਸ਼ਮੂਲੀਅਤ ਆਈ ਹੈ, ਜਿਨ੍ਹਾਂ ਵੱਲੋਂ ਮੋਬਾਈਲ ਅੰਦਰ ਭੇਜਣ 'ਚ ਮਦਦ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇਹਦੇ ਆਧਾਰ ਤੇ ਸਖਤ ਸਜ਼ਾ ਕਰਾਈ ਜਾਵੇਗੀ।
ਬਾਜਵਾ ਸਾਹਿਬ, ਇੱਕ ਖਾਲੀ ਜਿਹੜੀ ਮੋਬਾਈਲ ਹੀ ਅੰਦਰ ਮੁਹੱਈਆ ਕਰਾਇਆ ਗਿਆ ਜਾਂ ਕੁਝ ਹੋਰ ਵੀ ਅੰਦਰ ਸਮਾਨ ਇਹਨਾਂ ਦੀ ਸ਼ਮੂਲੀਅਤ ਹੈ ਕੋਈ?
ਇਹ ਜੀ ਜਾਂਚ ਦਾ ਵਿਸ਼ਾ ਜੀ। ਇਹਦੇ ਵਿੱਚ ਇਹਨਾਂ ਦੀਆਂ ਕਾਫੀ ਦੇਰ ਤੋਂ ਕਾਲਿੰਗਸ ਜਿਹੜੀ WhatsApp ਰਾਹੀਂ ਚੱਲ ਰਹੀ ਸੀ ਤੇ ਉਹਨਾਂ ਦੇ ਮੋਬਾਈਲ ਕਬਜ਼ੇ 'ਚ ਲਏ ਗਏ ਆ, ਐਫਐਸਐਲ ਜਾਂਚ ਲਈ ਭੇਜੇ ਜਾ ਰਹੇ ਆ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਤੇ ਮੁਕੱਦਮਾ ਮਿਸਲ ਮੁਕੱਦਮਾ ਤੇ ਵੀ ਲਿਆਂਦੇ ਜਾਣਗੇ।
ਗ੍ਰਿਫਤਾਰ ਕਰ ਲਿਆ ਜੀ? ਗ੍ਰਿਫਤਾਰ ਕਰ ਲਿਆ?
ਹਾਂਜੀ, ਜਿਹੜਾ ਵਾਰਡਰ ਹੈ ਜੀ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦਾ ਅੱਜ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਅਮਲ 'ਚ ਲਿਆਂਦੀ ਜਾਵੇਗੀ। ਦੂਜੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੇ ਮਾਣਯੋਗ ਅਦਾਲਤ ਵਿੱਚੋਂ ਪ੍ਰੋਡਕਸ਼ਨ ਵਾਰੰਟ ਜਾਰੀ ਕਰਾਏ ਜਾਣਗੇ।
ਸਰ, ਕੀ ਪੈਸੇ ਵਗੈਰਾ ਲੈਂਦਾ ਸੀ ਜਾਂ ਕੋਈ?
ਬਿਲਕੁਲ ਜੀ, ਇਸ ਸੰਬੰਧੀ ਜਿਹੜੀ ਹੈ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ 15,000 ਰੁਪਈਆ ਜਿਹੜਾ ਉਹਨਾਂ ਪਾਸੋਂ ਬਰਾਮਦ ਕਰਨਾ ਸੀ, ਪਰ ਅਜੇ ਨਹੀਂ ਸੀ ਕੀਤਾ। ਉਸ ਸੰਬੰਧੀ ਅਜੇ ਜਾਂਚ ਦਾ ਵਿਸ਼ਾ ਵੀ ਇਹ ਪੈਸਿਆਂ ਨੂੰ ਕਿਸ
ਸਰ, ਵਾਰਡਰ ਕਿੰਨੀ ਦੇਰ ਤੋਂ ਇੱਥੇ ਤੈਨਾਤ ਸੀ?
ਕਿਹੜੀ ਪੋਸਟ ਤੇ ਸੀਗਾ ਸਰ?
ਇਹ ਵਾਰਡਰ ਜੀ, ਇਹ ਆਪਣਾ ਮੁਲਾਜ਼ਮ ਇਹਨਾਂ ਦੇ ਜੇਲ੍ਹ ਅਧਿਕਾਰੀਆਂ ਦੇ ਵਿੱਚ ਹੁੰਦਾ ਜੀ। ਇਹ ਜੇਲ੍ਹ ਦੀ ਨਿਗਰਾਨੀ ਲਈ ਭਰਤੀ ਕੀਤੇ ਜਾਂਦੇ ਆ। 2017 ਦੇ ਵਿੱਚ ਭਰਤੀ ਹੋਇਆ ਸੀ।
प्रॉपर्टी बेचने और खरीदने के लिए संपर्क करें फेयर डील प्रॉपर्टीज।